ਗੁਰੂ ਨਾਨਕ ਸਾਹਿਬ ਮਹਾਰਾਜ ਤੇ ਭਾਈ ਮਰਦਾਨਾ ਜੀ ਜਦੋਂ ਜਗਤ ਜਲੰਦੇ ਨੂੰ ਤਾਰਦੇ ਸਨ ਨਾ, ਬਸ ਰਬਾਬ ਵਜਾਉਂਦੇ ਸਨ ਭਾਈ ਮਰਦਾਨਾ, ਗੁਰੂ ਨਾਨਕ ਮਹਾਰਾਜ ਬਾਣੀ ਉਚਾਰਦੇ ਸਨ। ਤੇ ਗੁਰੂ ਪਿਆਰਿਓ, ਜਿਹੜੇ ਪੱਥਰ ਦਿਲ ਇਨਸਾਨ ਬਣ ਚੁੱਕੇ ਉਹ ਲੋਕ ਸਨ, ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਦਾ ਭਲਾ ਕਰਦੇ ਸਨ। ਕਿਸੇ ਕਵੀ ਨੇ ਬੜਾ ਕਮਾਲ ਦਾ ਲਿਖਿਆ ਕਿ ਗੁਰੂ ਨਾਨਕ ਦੇ ਘਰ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਤੇ ਭਾਈ ਮਰਦਾਨਾ ਜੀ ਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਉਸਤਤ ਕੀਤੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਬਾਣੀ ਗਾਈ ਹੈ ਤੇ ਭਾਈ ਮਰਦਾਨਾ ਜੀ ਨੇ ਰਬਾਬ ਵਜਾਈ ਹੈ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਦੇ ਘਰ ਦੀ ਜਿਹੜੀ ਰਬਾਬ ਸੀ ਨਾ, ਜਿਹੜਾ ਵੀ ਰਬਾਬ ਦੀ ਧੁਨ ਨੂੰ ਸੁਣਦਾ ਸੀ, ਗੁਰਬਾਣੀ ਦੀਆਂ ਪੰਕਤੀਆਂ ਸੁਣਦਾ ਸੀ, ਉਹ ਅੰਦਰੋਂ ਜ਼ਖਮੀ ਹੋ ਜਾਂਦਾ ਸੀ। ਉਹਦੇ ਅੰਦਰ ਕਿਹੜਾ ਜ਼ਖਮੀ ਹੁੰਦਾ ਸੀ? ਭੈੜਾ ਇਨਸਾਨ। ਸੱਜਣ ਠੱਗ ਭੈੜਾ ਸੀ ਨਾ, ਰਬਾਬ ਨੇ ਜ਼ਖਮੀ ਕਰ ਸੁੱਟਿਆ, ਮਾਰ ਦਿੱਤਾ ਅੰਦਰਲਾ ਜਿੰਨਾ ਵੀ ਉਹਦੇ ਵਿੱਚ ਹੈਵਾਨੀਅਤ ਸੀ, ਜਿੰਨਾ ਵੀ ਸ਼ੈਤਾਨਪੁਣਾ ਸੀ, ਜਿੰਨਾ ਵੀ ਠੱਗਪੁਣਾ ਸੀ ਨਾ, ਉਹ ਰਬਾਬ ਨੇ, ਜਿਹੜੀ ਰਬਾਬ 'ਤੇ ਬਾਣੀ ਗਾਈ ਗਈ ਸੀ, ਉਹ ਜ਼ਖਮੋ ਜ਼ਖਮੀ ਕਰ ਦਿੱਤਾ ਸੀ ਸੱਜਣ ਠੱਗ ਨੂੰ ਅੰਦਰੋਂ। ਤੇ ਤਾਂ ਕਰਕੇ ਅੰਦਰ ਭਾਈ ਸੱਜਣ ਪੈਦਾ ਹੋਇਆ। ਗੁਰੂ ਨਾਨਕ ਦੀ ਰਬਾਬ ਜ਼ਖਮੀ ਕਰਦੀ ਹੈ ਉਹਨਾਂ ਲੋਕਾਂ ਨੂੰ ਜਿਹੜੇ ਇਨਸਾਨ ਤੋਂ ਸ਼ੈਤਾਨ ਬਣ ਚੁੱਕੇ ਨੇ। ਤੇ ਗੁਰੂ ਪਿਆਰਿਓ, ਰਬਾਬ ਨੇ ਹਮੇਸ਼ਾ ਸ਼ੈਤਾਨਾਂ ਦਾ ਖਾਤਮਾ ਕੀਤਾ ਹੈ, ਇਨਸਾਨ ਪੈਦਾ ਕੀਤੇ ਨੇ। ਕਿਸੇ ਕਵੀ ਨੇ ਆਖਿਆ ਕਿ ਕੋਈ ਪੁੱਛਦਾ ਕਿ ਜਿਹੜੇ ਗੁਰੂ ਨਾਨਕ ਪਾਤਸ਼ਾਹ ਨੇ ਰਬਾਬ ਚੁੱਕੀ ਸੀ, ਉਹ ਰਬਾਬ ਤੋਂ ਫਿਰ ਕਿਰਪਾਨ ਤੱਕ ਕਿਉਂ ਪਹੁੰਚੇ? ਤੇ ਫਿਰ ਉਹ ਕਵੀ ਉਹ ਜਵਾਬ ਦਿੰਦਾ, ਕਹਿੰਦਾ ਜਿਹੜੀ ਰਬਾਬ ਹੈ ਨਾ, ਉਹ ਤਾਂ ਘਾਇਲ ਕਰਨ ਨੂੰ, ਜ਼ਖਮੀ ਕਰਨ ਨੂੰ ਰੱਖੀ ਹੋਈ ਸੀ, ਵੀ ਜਿਹੜਾ ਇਸ ਰਬਾਬ ਦੇ ਜ਼ਰੀਏ ਬਾਣੀ ਸੁਣੇਗਾ, ਉਹਦੇ ਅੰਦਰੋਂ ਜਿੰਨੀ ਵੀ ਹੈਵਾਨੀਅਤ ਹੈ, ਸ਼ੈਤਾਨਪੁਣਾ ਹੈ, ਭੈੜੇ ਕਰਮ ਨੇ, ਮਾੜੀ ਸੰਗਤ ਹੈ, ਉਹ ਖਤਮ ਹੋ ਜਾਏਗੀ। ਕਿਰਪਾਨ ਦੇ ਨਾਲ ਜ਼ਖਮੀ ਨਹੀਂ, ਕਿਰਪਾਨ ਤਾਂ ਸਿਰਫ ਰਬਾਬ ਬਚਾਉਣ ਨੂੰ ਰੱਖੀ ਸੀ ਕਿ ਕੋਈ ਰਬਾਬ ਨੂੰ ਨਾ ਖਤਮ ਕਰ ਜਾਵੇ। ਸਤਿਗੁਰ ਸੱਚੇ ਪਾਤਸ਼ਾਹ ਜੀ ਘਾਇਲ ਤਾਂ ਬਾਣੀ ਦੇ ਨਾਲ ਕਰਦੇ ਸਨ। ਹਰ ਪ੍ਰੇਮ ਬਾਣੀ ਮਨ ਮਾਰਿਆ, ਅਣੀਆਲੇ ਅਣੀਆਂ ਰਾਮ ਰਾਜੇ। ਅੱਜ ਵੀ ਸਤਿਗੁਰਾਂ ਦੀ ਬਾਣੀ ਤੀਰ ਮਾਰਦੀ ਹੈ, ਅੱਜ ਵੀ ਸਤਿਗੁਰਾਂ ਦੀ ਬਾਣੀ ਘਾਇਲ ਕਰ ਦਿੰਦੀ ਹੈ। ਕੋਈ ਬੰਦਾ ਬੁਰੇ ਤੋਂ ਬੁਰਾ ਕਿਉਂ ਨਾ ਹੋਵੇ, ਭੈੜੇ ਤੋਂ ਭੈੜਾ ਕਿਉਂ ਨਾ ਹੋਵੇ, ਠੇਕੇ ਵੱਲ ਨੂੰ ਤੁਰਿਆ ਜਾਂਦਾ ਹੋਵੇ, ਇੱਕ ਵਾਰ ਸਤਿਗੁਰਾਂ ਦੀ ਬਾਣੀ ਸੁਣ ਲਵੇ, ਉੱਥੇ ਹੀ ਜ਼ਖਮੀ ਹੋ ਜਾਏਗਾ। ਗੁਰੂ ਪਿਆਰਿਓ, ਪੁੱਠੇ ਪੈਰੀ ਘਰ ਨੂੰ ਮੁੜ ਜਾਏਗਾ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਬਾਣੀ ਹੈ ਨਾ, ਅੰਦਰੋਂ ਹੈਵਾਨੀਅਤ ਨੂੰ, ਸ਼ੈਤਾਨਪੁਣੇ ਨੂੰ ਮਾਰਦੀ ਹੈ। ਪਰ ਅਸੀਂ ਸੁਣਦੇ ਨਹੀਂ ਨਾ, ਅਸੀਂ ਵਿਚਾਰਦੇ ਨਹੀਂ। ਇਸੇ ਕਰਕੇ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਦੂਰ ਹੋਏ ਹਾਂ ਤੇ ਸਾਡਾ ਜੀਵਨ ਭੈੜਾ ਹੋ ਗਿਆ ਹੈ। ਸੋ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਰਬਾਬ ਤੇ ਗੁਰੂ ਘਰ ਦੀ ਕਿਰਪਾਨ, ਇਹ ਦੋ ਮੁੱਖ ਨੇ। ਰਬਾਬ ਜ਼ਖਮੀ ਕਰਦੀ ਹੈ ਤੇ ਕਿਰਪਾਨ ਰਬਾਬ ਦੀ ਰਾਖੀ ਕਰਦੀ ਹੈ।